ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਜੇ ਜ਼ਿੰਦਗੀ ਬਾਰੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ, ਘੋਖ ਵਿਚਾਰ ਕਰੋ, ਤੇ ਮੈਂ ਸਮਝਦਾ ਉਹਨਾਂ ਦੀ ਸਿਆਸੀ ਜ਼ਿੰਦਗੀ ਦੇ ਵਿੱਚੋਂ 16-17 ਸਾਲ ਤਾਂ ਜੇਲ੍ਹਾਂ ਦੇ ਵਿੱਚ ਬਿਤਾਏ, ਤੇ ਉਹ ਜੇਲ੍ਹਾਂ ਕੋਈ ਕ੍ਰਿਮੀਨਲ ਨਹੀਂ ਸੀ, ਸਿਰਫ ਤੇ ਸਿਰਫ ਪੰਜਾਬ ਦੇ ਮੁੱਦਿਆਂ ਪਿੱਛੇ ਤੇ ਸਭ ਤੋਂ ਵੱਡਾ ਕਿਸਾਨੀ ਮੁੱਦਿਆਂ ਪਿੱਛੇ ਸੀ। ਤੇ ਅੱਜ ਜਦੋਂ ਦੇਸ਼ ਦੀ ਚੁਣੀ ਹੋਈ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ ਸੀ, ਪਹਿਲਾਂ ਅਸਤੀਫਾ ਦੇਣ ਦਾ ਫੈਸਲਾ ਖੁਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਰਵਾਇਆ। ਫਿਰ ਜਦੋਂ ਐਨਡੀਏ ਛੱਡਣਾ ਸੀ ਉਦੋਂ ਵੀ ਕੋਰ ਕਮੇਟੀ ਨੂੰ ਇੱਕ ਕਿਸਮ ਦੀ ਹਦਾਇਤ ਤੇ ਸਲਾਹ ਇਹੀ ਦਿੱਤੀ ਕਿ ਹੁਣ ਰਹਿ ਨਹੀਂ ਸਕਦੇ, ਕਿਉਂਕਿ ਕਿਸਾਨ ਦੇ ਉੱਤੇ ਜੇ ਸੱਟ ਵੱਜੀ ਹੈ ਤੇ ਨਹੀਂ ਰਹਿਣਾ ਚਾਹੀਦਾ। ਤੇ ਅੱਜ ਰੋਸ ਵਜੋਂ, ਕਿਉਂਕਿ ਸਾਡੇ 80-80, 85-85 ਸਾਲ ਦੀਆਂ ਮਾਤਾਵਾਂ ਸਾਡੀਆਂ ਸੜਕ ਤੇ ਬੈਠੀਆਂ, ਬਜ਼ੁਰਗ ਬੈਠੇ ਨੇ, 9-9, 10-10 ਸਾਲ ਦੇ ਬੱਚੇ ਤੱਕ ਉੱਥੇ ਬੈਠੇ ਨੇ, ਤੇ ਜੇ ਚੁਣੀ ਹੋਈ ਸਰਕਾਰ ਉਹਨਾਂ ਦੀ ਢੰਗ ਨਾਲ ਗੱਲ ਸੁਣਨ ਨੂੰ ਤਿਆਰ ਨਹੀਂ, ਉਹਨਾਂ ਦੇ ਮਸਲੇ ਹੱਲ ਕਰਨ ਨੂੰ ਤਿਆਰ ਨਹੀਂ, ਬਿੱਲ ਵਾਪਸ ਲੈਣ ਨੂੰ ਤਿਆਰ ਨਹੀਂ, ਤਾਂ ਰੋਸ ਵਜੋਂ ਜਿਹੜਾ ਦੇਸ਼ ਦਾ ਸਰਵਉੱਚ ਜਿਹੜਾ ਹੈਗਾ ਇਹ ਅਵਾਰਡ, ਇਹ ਵਾਪਸ ਕਰਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਸਹੀ ਮੌਕੇ ਤੇ ਸਹੀ ਫੈਸਲਾ।